ਸਤਿ ਸ਼੍ਰੀ ਅਕਾਲ ਵੀਰ ਸਾਰਿਆਂ ਨੂੰ, ਸਾਰੇ ਬਜ਼ੁਰਗਾਂ ਨੂੰ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਜਿੱਦਾਂ ਕਿ ਤੁਹਾਨੂੰ ਪਤਾ ਆ, ਆਪਣੇ ਪਿੰਡ ਭੁਲੱਥ ਕਬੱਡੀ ਟੂਰਨਾਮੈਂਟ ਹੁੰਦਾ ਆ ਤੇ ਪਿਛਲੇ ਕਾਫੀ ਸਾਲਾਂ ਤੋਂ ਇਹ ਹੁੰਦਾ ਰਿਹਾ ਆ। ਸਾਰੇ ਵੀਰਾਂ ਭਰਾਵਾਂ ਦੇ ਸਹਿਯੋਗ ਦੇ ਨਾਲ, ਸਾਰੇ ਇਲਾਕਾ ਵਾਸੀ ਦੇ ਸਹਿਯੋਗ ਦੇ ਨਾਲ ਇਹ ਬਹੁਤ ਵਧੀਆ ਟੂਰਨਾਮੈਂਟ ਹੁੰਦਾ ਹੈ। ਤੇ ਅਸੀਂ ਐਜ਼ ਏ ਫਿਊਚਰ ਦੇ ਵਾਸਤੇ ਅਸੀਂ ਚਾਹੁੰਦੇ ਹਾਂ ਵੀ ਅਸੀਂ ਸਾਰੇ ਵੀਰ ਭਰਾ, ਸਾਰੇ ਬਜ਼ੁਰਗ ਜਾਂ ਐਕਸਪੀਰੀਅੰਸ ਪਲੇਅਰ ਇਹ ਚੀਜ਼ਾਂ ਸਾਡੇ ਨਾਲ ਰਲ ਕੇ, ਅਸੀਂ ਇਕੱਠੇ, ਅਸੀਂ ਰਲਣਾ ਕੀ ਹੈ ਜੀ, ਅਸੀਂ ਉਹਨਾਂ ਦੇ ਨਾਲ ਰਲ ਕੇ ਇਸ ਚੀਜ਼ ਨੂੰ ਹੋਰ ਬੈਟਰ ਬਣਾਉਣਾ ਚਾਹੁੰਦੇ ਹਾਂ। ਤੇ ਸਾਨੂੰ ਉਹ ਸੁਜੈਸ਼ਨ ਦੱਸਣ ਵੀ ਲਾਸਟ ਸਾਲ ਜਾਂ ਪਿਛਲੀ ਵਾਰ ਜਿਹੜੀਆਂ ਵੀ ਪ੍ਰੋਬਲਮਸ ਹੋਈਆਂ ਆ ਜਾਂ ਕੁਝ ਚੀਜ਼ਾਂ ਨੂੰ ਆਪਾਂ ਕਿੱਦਾਂ ਇੰਪਰੂਵ ਕਰ ਸਕਦੇ ਹਾਂ। ਸਾਨੂੰ ਉਹਨਾਂ ਦੇ ਐਕਸਪੀਰੀਅੰਸ ਦੀ ਬਹੁਤ ਜ਼ਿਆਦਾ ਲੋੜ ਆ। ਇਹ ਕਿਸੇ ਵੀ ਇੱਕ ਪਰਿਵਾਰ ਦਾ ਜਾਂ ਕਿਸੇ ਇੱਕ ਮਹੱਲੇ ਦਾ ਜਾਂ ਕਿਸੇ ਇੱਕ ਪਿੰਡ ਦਾ, ਕਿਸੇ ਇੱਕ ਸੰਸਥਾ ਦਾ ਮੇਲਾ ਨਹੀਂ ਹੈਗਾ ਜੀ, ਇਹ ਸਾਰੀ ਦੁਨੀਆ ਦਾ, ਆਪਣੀ ਪੰਜਾਬ ਲਾ ਲਓ ਜੀ, ਇਹ ਆਪਣੀ ਸਾਰਿਆਂ ਦੀ ਸਾਂਝੀ ਗੇਮ ਆ। ਐਂਡ ਸਾਡਾ ਭੁਲੱਥ ਦੇ ਵਿੱਚ ਜੇ ਮੇਲਾ ਹੁੰਦਾ ਤਾਂ ਸਾਡੇ ਸਾਰੇ ਭੁਲੱਥ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਇਹ ਉਹਨਾਂ ਦਾ ਫਰਜ਼ ਬਣਦਾ ਆ ਤੇ ਉਹਨਾਂ ਦੀ ਰਿਸਪੌਂਸਿਬਿਲਟੀ ਆ ਵੀ ਇਹਨਾਂ ਨੂੰ ਆਪਾਂ ਹੋਰ ਕਿੱਦਾਂ ਬੈਟਰ ਕਰ ਸਕਦੇ ਹਾਂ। ਤੇ ਪਲੀਜ਼ ਮੈਂ ਚਾਹੁੰਦਾ ਹਾਂ ਵੀ ਜੇ ਕਿਸੇ ਨੂੰ ਕੋਈ ਗਿਲਾ ਸ਼ਿਕਵਾ ਆ, ਕੋਈ ਨੇ ਕੋਈ ਗੱਲਬਾਤ ਕਰਨੀ ਆ ਤੇ any time I'm available. ਤੁਸੀਂ ਕਿਸੇ ਨੂੰ ਵੀ ਐਨੀ ਟਾਈਮ ਕਹਿ ਸਕਦੇ ਤੇ ਮੈਂ ਹਾਜ਼ਰ ਹਾਂ ਜੀ, ਕਿਉਂਕਿ ਮੈਂ ਤੁਹਾਡੇ ਸਾਰਿਆਂ ਤੋਂ ਮੋਸਟਲੀ ਛੋਟਾ ਹਾਂ ਤੇ ਮੈਨੂੰ ਕੋਈ ਇਸ ਚੀਜ਼ 'ਚ ਬੇਇੱਜ਼ਤੀ ਮਹਿਸੂਸ ਜਾਂ ਇਸ ਚੀਜ਼ ਦੀ ਕੋਈ ਨਹੀਂ ਹੈਗੀ। ਜੇ ਤੁਸੀਂ ਮੈਨੂੰ ਕਹੋਗੇ, ਯਾਰ ਵੀ ਪੁੱਤ ਇੱਥੇ ਆ ਕੇ ਜਾਂ ਵੀਰ ਭਰਾ ਇੱਥੇ ਆ ਕੇ ਸਾਨੂੰ ਮਿਲ, ਅਸੀਂ ਕੋਈ ਗੱਲਬਾਤ ਕਰਨੀ ਹੈ, any time they can do that. ਤੇ ਸੌਰੀ ਆ, ਮੈਂ ਤੁਹਾਡੇ ਸਾਰਿਆਂ ਕੋਲ ਇਕੱਲੇ ਇਕੱਲੇ ਕੋਲ ਆ ਕੇ ਇਹ ਚੀਜ਼ ਨਹੀਂ ਕਹਿ ਸਕਦਾ, ਕਿਉਂਕਿ ਜੀ ਟਾਈਮ ਬਹੁਤ ਥੋੜ੍ਹਾ ਆ। ਸੌਰੀ, ਬਹੁਤ ਸਾਰੀਆਂ ਚੀਜ਼ਾਂ ਅਸੀਂ ਕਰਦੇ ਹਾਂ ਜਾਂ ਹੋਰ ਹੋਰ ਚੀਜ਼ਾਂ ਕਰਦੇ ਪਏ ਹਾਂ ਤੇ ਇਕੱਲੇ ਇਕੱਲੇ ਕੋਲ ਆਉਣਾ ਥੋੜ੍ਹਾ ਜਿਹਾ ਮੁਸ਼ਕਿਲ ਆ ਜੀ। ਪਰ ਜੇ ਸਾਨੂੰ ਕੋਈ ਹੁਕਮ ਕਰੂਗਾ ਤੇ ਅਸੀਂ ਡੈਫੀਨੇਟਲੀ ਉਸ ਜਗ੍ਹਾ ਤੇ ਜਾਂ ਉਸ ਜਗ੍ਹਾ ਤੇ ਹਾਜ਼ਰ ਹੋਵਾਂਗੇ। ਤੇ ਬਾਕੀ ਸਾਡੀ ਇੱਕ ਰਿਕੁਐਸਟ ਆ, ਪਲੀਜ਼ ਇਹਨਾਂ ਸਾਰੇ ਜਾਣਿਆਂ ਨੂੰ, ਆਪਾਂ ਸਾਰੇ ਜਾਣੇ ਇਸ ਚੀਜ਼ ਨੂੰ ਮਿਲ ਕੇ ਤੇ ਇਹਨੂੰ ਇੱਕ ਬੈਟਰ ਬਣਾਈਏ। ਇਹ ਸਾਡੇ ਪਿੰਡ ਦਾ ਮੇਲਾ ਆ, ਜਿਹਨੂੰ ਕਿ ਅਸੀਂ ਬਹੁਤ ਬਹੁਤ ਵਧੀਆ ਬਣਾਉਣਾ ਆ। ਹੋਰ ਇੰਟਰਨੈਸ਼ਨਲ ਲੈਵਲ ਤੇ ਵੀ ਅਸੀਂ ਇਹਨੂੰ ਵਧੀਆ ਬਣਾਉਣਾ ਚਾਹੁੰਦੇ ਹਾਂ। ਹੋਰ ਕਈ ਪਲਾਨਸ ਹੈਗੇ ਆ ਇਨ ਫਿਊਚਰ। ਅਸੀਂ ਚਾਹੁੰਦੇ ਹਾਂ ਵੀ ਇਹ 6-7 ਦਿਨ ਚੱਲੇ ਮੇਲਾ। ਹਜੇ ਤੇ ਆਪਾਂ ਸਿਰਫ 3 ਦਿਨ ਵਾਸਤੇ ਪਹੁੰਚੇ ਹਾਂ ਜੀ, ਪਰ ਜੇ ਤੁਹਾਡੇ ਸਾਰਿਆਂ ਦਾ ਸਾਥ ਰਿਹਾ ਤੇ ਆਪਾਂ 6-7 ਦਿਨ ਵੀ ਪਹੁੰਚਾਂਗੇ। ਤੇ ਸਾਨੂੰ ਸਾਰਿਆਂ ਦੀ ਮੈਨੂੰ ਐਕਸਪੀਰੀਅੰਸ ਦੀ ਲੋੜ ਆ। ਇਹ ਸਾਰੇ ਐਕਸਪੀਰੀਅੰਸ ਲੋਕ ਜੇ ਵਿੱਚ ਆਉਣਗੇ ਤੇ ਇਹਨੂੰ ਆਪਾਂ ਵਧੀਆ ਤਰੀਕੇ ਨਾਲ ਬਣਾ ਪਾਵਾਂਗੇ। ਬਾਕੀ ਕੋਈ ਵੀ ਕੋਈ ਗੱਲਬਾਤ ਹੈਗੀ ਆ, ਤੁਸੀਂ ਐਨੀ ਟਾਈਮ ਸ਼ੇਅਰ ਕਰ ਸਕਦੇ ਹੋ। Thank you so much. ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਹੋਪ ਕਰਦਾ ਹਾਂ ਵੀ ਅਸੀਂ ਸਾਰੇ ਇਕੱਠੇ ਹੋ ਕੇ ਇਸ ਮੇਲੇ ਨੂੰ ਵਧੀਆ ਤਰੀਕੇ ਨਾਲ ਕਰਾਂਗੇ। ਐਂਡ ਕੋਈ ਵੀ ਗੱਲਬਾਤ ਹੈਗੀ ਹੈ ਤਾਂ ਕਰ ਸਕਦੇ ਹੋ। Thank you, ਮਿਹਰਬਾਨੀ ਜੀ।